ਅਤੇ ਇਸ ਦਿਨ ਦੇ ਉੱਪਰ ਜਿਹੜੀ ਆ ਪੂਰੇ ਹੀ ਵਰਲਡ ਦੀ ਨਿਗਾਹ ਸੀ ਜਿਹੜੀ ਕਹਿ ਸਕਦੇ ਆ, ਕਿਉਂਕਿ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਕੇਂਦਰ ਦੇ ਮੰਤਰੀ ਸੰਤਰੀ ਕੀ, ਸਾਰੀਆਂ ਹੀ ਪਾਰਟੀਆਂ ਦੇ ਮੰਤਰੀ ਸੰਤਰੀ ਜਿਹੜੇ 15 ਦਿਨ ਇੱਥੇ ਚੋਣ ਪ੍ਰਚਾਰ ਜਿਹੜਾ ਉਹ ਕਰਦੇ ਰਹੇ। ਜੀ ਹਾਂ, ਮੇਰੇ ਨਾਲ ਨੀਟੂ ਸ਼ਟਰਾਂ ਵਾਲੇ ਮੌਜੂਦ ਨੇ, ਜੋ ਕਿ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਵੀ ਆਪਣਾ ਦਾਅਵਾ ਪੇਸ਼ ਕਰਦੇ ਨਜ਼ਰ ਆਏ ਅਤੇ ਕਿਤੇ ਨਾ ਕਿਤੇ ਸਾਰੀਆਂ ਹੀ ਪਾਰਟੀਆਂ ਦੇ ਜਿੱਥੇ ਉਮੀਦਵਾਰਾਂ ਨੇ ਇੱਥੇ ਚੋਣ ਪ੍ਰਚਾਰ ਕੀਤਾ, ਉੱਥੇ ਨੀਟੂ ਸ਼ਟਰਾਂ ਵਾਲੇ ਜੀ ਨੇ ਵੀ ਜਿਹੜਾ ਆਪਣਾ ਦਾਅਵਾ ਵੀ ਪੇਸ਼ ਕੀਤਾ ਤੇ ਅੱਜ ਉਹਨਾਂ ਨੂੰ ਵੋਟਾਂ ਪਈਆਂ। ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਨੀਟੂ ਜੀ, ਸਭ ਤੋਂ ਪਹਿਲਾਂ ਨੌ ਵੋਟਾਂ ਪਈਆਂ ਸੀ ਜਦੋਂ ਸ਼ੁਰੂਆਤ ਹੋਈ ਸੀ, ਤਾਂ ਅੱਖਾਂ ਦੇ ਵਿੱਚ ਅੱਥਰੂ ਵੀ ਆਏ ਕਿ ਨੌ ਵੋਟਾਂ ਕਿਉਂ ਪਈਆਂ, ਲੇਕਿਨ ਹੁਣ ਦਿਨ ਪ੍ਰਤੀ ਦਿਨ ਲੋਕਾਂ ਦਾ ਪਿਆਰ ਵੀ ਵਧ ਰਿਹਾ। ਤੁਸੀਂ ਤਰਨਤਾਰਨ ਪਹੁੰਚੇ, ਬਾਕੀਆਂ ਬੜੀਆਂ ਇਲੈਕਸ਼ਨਾਂ ਲੜੀਆਂ, ਜਿੱਥੇ ਜਿੱਥੇ ਜ਼ਿਮਨੀ ਚੋਣਾਂ ਹੁੰਦੀਆਂ ਰਹੀਆਂ ਤੁਸੀਂ ਪਹੁੰਚਦੇ ਰਹੇ। ਇੱਥੇ ਆ ਕੇ ਵੱਖਰਾ ਕੀ ਲੱਗਾ? ਸਰਕਾਰਾਂ ਤੋਂ ਕੀ ਉਮੀਦ ਹੈ? ਜਿਹਨੂੰ ਵੀ ਮੌਕਾ ਮਿਲਦਾ ਉਹਦੇ ਤੋਂ ਕੀ ਉਮੀਦ ਹੈ?
ਸਭ ਤੋਂ ਪਹਿਲੇ ਗੱਲ ਸੀ, ਉਹ ਮੈਂ ਨਵਾਂ ਨਵਾਂ ਸੀ, ਉਸ ਬਾਰੇ ਨਹੀਂ ਮੈਨੂੰ ਪਤਾ ਸੀ।
ਜੀ ਜੀ ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਦੌਰ ਸ਼ੁਰੂ ਹੋਇਆ, ਮੇਰਾ ਦਿਲ ਟੁੱਟ ਗਿਆ ਵੀ ਇੰਨੇ ਪੈਸੇ ਲੱਗੇ, ਵੋਟਾਂ ਮੇਰੇ ਘਰ ਦੇ ਵਿੱਚ ਇੱਦਾਂ ਸੀ, ਇੱਦਾਂ ਹੋਇਆ।
ਜੀ ਜੀ।
ਜੀ। ਪਰ ਮੈਂ ਹੁਣ ਜੋ ਗੱਲ ਕਰੂੰਗਾ, ਉਹ ਇੱਕ ਤਹਿਰ ਨਾਲ ਗੱਲ ਕਰੂੰਗਾ, ਇੱਕ ਸ਼ਤਰ ਨਾਲ ਗੱਲ ਕਰੂੰਗਾ ਜੀ।
ਜੀ ਜੀ।
ਸਭ ਤੋਂ ਪਹਿਲਾਂ ਰੱਬ ਦਾ ਨਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ।
ਜੀ, ਜੀ।
ਹਾਲੇਲੂਇਆ, ਗੌਸ ਪਾਕ ਖੁਸ਼ੀਆਂ ਦੇ, ਤੂੰ ਹੀ ਨਿਰੰਕਾਰ ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ, ਜੈ ਮਸੀਹ ਦੀ।
ਜੀ।
ਤੂੰ ਹੀ ਨਿਰੰਕਾਰ ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈਕਾਰਾ ਗੁਰੂ ਨਾਭਾ ਦਾਸ ਦਾ, ਜੈਕਾਰਾ ਜੈ ਸ਼੍ਰੀ ਰਾਮ ਵਾਲੀ ਦਾ।
ਜੀ।
ਦੇਖੋ ਜੀ, ਗੱਲ ਇੱਦਾਂ ਕਿ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਇੱਥੇ ਇੰਨੇ ਲੀਡਰ ਜਿੱਤੇ, ਇੰਨਾ ਕੁਝ ਹੋਇਆ, ਇੱਥੇ ਰੋਜ਼ ਐਕਸੀਡੈਂਟ ਹੋ ਰਿਹਾ, ਰੋਜ਼ ਬੰਦੇ ਮਰ ਰਹੇ ਆ, ਰੋਜ਼ ਇੱਥੇ ਕੋਈ ਨਾ ਕੋਈ ਨੁਕਸਾਨ ਹੋ ਰਿਹਾ, ਤੇ ਲੀਡਰ ਸੁੱਤੇ ਪਏ ਸੀਗੇ।
ਜੀ। ਜੀ।
ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਚੰਡੀਗੜ੍ਹ, ਇਹ ਚਾਰ ਸ਼ਹਿਰ ਅੱਗੇ ਚੱਲ ਗਏ। ਤਰਨ ਤਾਰਨ ਸ਼ਹਿਰ ਉੱਥੇ ਦਾ ਉੱਥੇ ਹੀ ਰਹਿ ਗਿਆ। ਕਿਉਂ ਰਹਿ ਗਿਆ? ਡਿਵੈਲਪਮੈਂਟ ਕਿਉਂ ਨਹੀਂ ਹੋਈ ਅਜੇ ਤੱਕ? ਕਿਸੇ ਨੇ ਧਿਆਨ ਨਹੀਂ ਮਾਰਿਆ। ਅੱਜ ਵੋਟਾਂ ਦੇ ਟਾਈਮ ਤੇ ਇਹਨਾਂ ਨੂੰ ਆਪਣੇ ਭੈਣ ਭਰਾ ਯਾਦ ਆਉਂਦੇ ਆ, ਇਹੀ ਦੋਸਤ ਮਿੱਤਰ ਯਾਦ ਆਉਂਦੇ, ਮਾਵਾਂ ਭੈਣਾਂ ਯਾਦ ਆਉਂਦੀਆਂ, ਜਿਨ੍ਹਾਂ ਦੇ ਪੈਰ ਫੜਦੇ ਆ। ਇਹ ਲੋਕਤੰਤਰ ਬਣਾ ਦਿੰਦੇ ਆ। ਫਿਰ ਇਹਨਾਂ ਨੂੰ ਖਰੀਦਿਆ ਜਾਂਦਾ ਵੋਟਾਂ ਨੂੰ ਲੈ ਕੇ, ਪੈਸੇ ਦੇ ਕੇ, ਪੈਸਿਆਂ ਕੋਲ ਉੱਪਰ ਕੇ। ਪਰ ਜਿਹੜੇ ਬੰਦੇ ਆਪਣੀ ਵੋਟ ਵੇਚਦੇ ਆ, ਆਪਣਾ ਈਮਾਨ ਵੇਚਦੇ ਆ, ਆਪਣੀ ਰੂਹ ਵੇਚਦੇ ਆ ਨਾ, ਉਹ ਬੰਦੇ ਕਦੀ ਕਾਮਯਾਬ ਨਹੀਂ ਹੁੰਦੇ। ਔਰ ਬੰਦੇ ਹਮੇਸ਼ਾ ਸੱਚ ਨੂੰ ਵੋਟ ਪਾਓ। ਦੇਖੋ, ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਸਾਨੂੰ ਇਹ ਹੱਕ ਲੈ ਕੇ ਦਿੱਤਾ, ਆਪਣੇ ਖੂਨ ਦੇ ਨਾਲ ਖਤ ਲਿਖ ਕੇ, ਠੀਕ ਹੈ ਜੀ। ਔਰ ਸੰਵਿਧਾਨ ਸਾਡਾ ਇੰਨੇ ਖਤਰੇ 'ਚ ਆ, ਸੰਵਿਧਾਨ ਦੇ ਵਿੱਚ ਹਰ ਕਿਸਮ ਦੀ ਫੋਟੋ ਲੱਗ ਚੁੱਕੀ ਹੈ, ਪਰ ਸਾਡੇ ਜਿਹਨਾਂ ਨੇ ਐਸਸੀ ਸਮਾਜ ਭਾਈਚਾਰੇ ਨੇ ਕੁਰਬਾਨੀਆਂ ਦਿੱਤੀਆਂ, ਅੱਜ ਤੱਕ ਉਹਨਾਂ ਦੀ ਫੋਟੋ ਨਹੀਂ ਲੱਗੀ। ਔਰ ਸਾਡੇ ਕੋਲ ਸਾਡਾ ਸੰਵਿਧਾਨ ਖੋਹਣ ਵਾਸਤੇ ਬੜੇ ਪਲਾਨ ਕੀਤੇ ਜਾ ਰਹੇ ਆ। ਔਰ ਉਸ ਤੋਂ ਬਾਅਦ ਸਾਡੇ ਡਾਕਟਰ ਬੀ ਅੰਬੇਦਕਰ ਸਾਹਿਬ ਨੂੰ ਜਿਹੜਾ ਕਿ ਕਦੀ ਕੋਈ ਨਿਸ਼ਾਨਾ ਬਣਾ ਦਿੰਦੇ ਆ, ਕਦੀ ਕੋਈ ਨਿਸ਼ਾਨਾ ਬਣਾਉਂਦੇ ਆ। ਔਰ ਜੇ ਸਤਿਗੁਰੂ ਰਵਿਦਾਸ ਮਹਾਰਾਜ ਬਾਰੇ ਕਿਤੇ ਬਹਿ ਕੇ ਕੋਈ ਬੰਦਾ ਗੱਲ ਕਰ ਦਿੰਦਾ, ਕਦੀ ਵਾਲਮੀਕ ਭਗਵਾਨ ਬਾਰੇ ਸਾਡੇ ਰੱਬ ਵਾਸਤੇ ਕੋਈ ਗੱਲ ਕਰ ਦਿੰਦਾ।
ਜੀ, ਜੀ, ਜੀ।
ਇਹਨਾਂ ਲੋਕਾਂ ਨੂੰ ਕਦੀ ਸਾਡੇ ਮਜ਼ਹਬੀ ਸਿੱਖਾਂ ਭਾਈ ਭਰਾਵਾਂ ਵਾਸਤੇ ਕੋਈ ਗਲਤ ਗੱਲ ਕਹਿ ਦਿੰਦਾ। ਯਾਰ, ਇਹਨਾਂ ਨੂੰ ਸਾਰਿਆਂ ਨੂੰ ਮੂੰਹ ਲੱਗ ਗਏ ਆ।
ਜੀ।
ਇਹਨਾਂ ਨੂੰ ਇਹ ਲੱਗਦਾ ਕਿ ਆਪਾਂ ਸਮਾਜ ਨੂੰ ਟਾਰਗੇਟ ਕਰਕੇ ਹੀਰੋ ਬਣ ਗਏ। ਇਹ ਹੀਰੋ ਨਹੀਂ ਬਣੇ, ਇਹ ਜੁੱਤੀਆਂ ਖਾਣ ਦੇ ਕੰਮ ਕਰਦੇ ਪਏ ਆ।
ਪਤਾ ਨਹੀਂ ਇਹਨਾਂ ਨੂੰ ਕਿੱਥੋਂ ਜੁੱਤੀਆਂ ਪੈ ਜਾਣੀਆਂ, ਪੈ ਜਾਣੀਆਂ ਇਹਨਾਂ ਨੂੰ।
ਸਮਾਜ ਪਿੱਛੇ ਕਿਉਂ ਪੈ ਰਿਹਾ ਹੈ? ਕੀ ਕਾਰਨ ਨੇ ਉਹਨਾਂ ਦੇ? ਉਹ ਆਪਣੇ ਜਿੱਦਾਂ ਹੁਣ ਜੇ ਗੱਲ ਕਰੀਏ ਤਾਂ ਤੁਸੀਂ ਵੀ ਹੋ, ਹਰਬਿੰਦਰ ਕੌਰ ਉਸਮਾ ਜੀ ਵੀ ਨੇ, ਉਹ ਵੀ ਇਸੇ ਸਮਾਜ ਚੋਂ ਨੇ, ਲੇਕਿਨ ਵੇਖਿਓ ਤੁਸੀਂ ਜਿੱਦਣ ਇਹ ਡੱਬਾ ਖੁੱਲਣਾ ਹੈ, ਸਭ ਤੋਂ ਘੱਟ ਵੋਟ ਤੁਹਾਨੂੰ ਤੁਹਾਡੇ ਸਮਾਜ ਨੇ ਪਾਈ ਹੋਣੀ।
ਜੀ।
ਦੁੱਖ ਹੁੰਦਾ ਮਨ ਨੂੰ ਉਦੋਂ?
ਬਹੁਤ ਦੁੱਖ ਹੁੰਦਾ ਜੀ। ਡਾਕਟਰ ਭੀਮ ਰਾਓ ਬਾਬਾ ਸਾਹਿਬ ਕਹਿ ਕੇ ਗਏ ਆ, "ਪੜ੍ਹੋ ਲਿਖੋ, ਆਗੇ ਬੜ੍ਹੋ, ਸੰਘਰਸ਼ ਕਰੋ।"
ਜੀ।
ਚਲੋ ਪੜ੍ਹੇ ਲਿਖੇ ਆਪਾਂ ਨਹੀਂ ਕਿ ਆਪਾਂ ਸੰਘਰਸ਼ ਕਰਦੇ ਪਏ ਹਾਂ। ਜੇ ਜ਼ਿੰਦਗੀ 'ਚ ਸੰਘਰਸ਼ ਕਰਦੇ ਪਏ ਹਾਂ ਤੇ ਤੁਸੀਂ ਸਾਡਾ ਸਾਥ ਤੇ ਦੇ ਦਿਓ।
ਜੀ।
ਨਹੀਂ ਸਾਥ, ਇੱਕ ਵੋਟ ਦਾ ਮਤਲਬ ਜਾਣੋ ਤੁਸੀਂ ਵੋਟ ਨੂੰ ਵੇਚੋ ਨਾ ਜਾਂ ਵੋਟ ਨੂੰ ਖਰੀਦਣ ਦੀ ਕੋਸ਼ਿਸ਼ ਕਰਦਾ, ਉਹਨੂੰ ਬਿਲਕੁਲ ਨਾ ਵੋਟ ਲੈ ਲਓ ਜੋ ਕੋਈ ਮਿਲਦਾ, ਪਰ ਵੋਟ ਕਿਤੇ ਸਮਝਦਾਰੀ ਨਾਲ ਪਾਓ।
ਜੀ। ਮਾਝੇ ਵਾਲੇ ਕਿਵੇਂ ਦੇ ਲੱਗੇ?
ਮਾਝੇ ਵਾਲੇ ਬੰਦੇ ਬਹੁਤ ਪਿਆਰ ਵਾਲੇ ਆ, ਪਰ ਵੋਟ ਵਾਸਤੇ ਇਸ ਟਾਈਮ ਮੈਨੂੰ ਥੋੜ੍ਹਾ ਖਤਰਾ ਜਿਹਾ ਮਹਿਸੂਸ ਹੋ ਰਿਹਾ। ਪਰ ਚਲੋ, 15 ਬੰਦੇ ਖੜ੍ਹੇ ਆ, 15 ਕੈਂਡੀਡੇਟ ਖੜ੍ਹੇ ਆ।
ਕਿਆ ਬਾਤ ਹੈ।
ਜਿੱਤਣਾ ਇੱਕ ਨੇ ਹੈ, 14 ਨੇ ਹਾਰਨਾ, 14 ਵਿੱਚੋਂ ਇੱਕ ਨੀਟੂ ਸ਼ਟਰਾਂ ਵਾਲਾ ਵੀ ਜਾਏਗਾ ਜਾਂ ਜਿੱਤੇਗਾ ਜਾਂ ਹਾਰੇਗਾ। ਇਹ ਤੇ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਬੜੀ ਤਾਕਤ ਹੁੰਦੀ ਹੈ। ਕਿਸੇ ਦੇ ਕਹਿਣ ਤੇ ਵੋਟ ਨਹੀਂ ਪਾਈਦੀ, ਆਪਣੇ ਮਨ ਤੋਂ ਸਮਝਾ ਕੇ ਸੱਚੇ ਬੰਦੇ ਨੂੰ ਵੋਟ ਪਾਣੀ ਚਾਹੀਦੀ ਹੈ। ਜੇ ਗੱਲ ਕਰੀਏ, ਸਾਡੇ ਭੈਣਾਂ, ਸਾਡੇ ਸਮਾਜ ਦੇ ਬੰਦੇ ਇੱਥੇ ਬੈਠੇ ਆ, ਆਪਾਂ ਨੂੰ ਤਾਂ ਇਹ ਉਮੀਦ ਕਰਦੇ ਹਾਂ ਵੀ ਆਪਾਂ ਸਾਰੇ ਰਲ ਮਿਲ ਕੇ ਸਮਾਜ ਨੂੰ ਅੱਗੇ ਲੈ ਜਾਈਏ ਤੇ ਔਰ ਸੰਵਿਧਾਨ ਬਚਾਈਏ।
ਜੀ।
ਜਿਹੜਾ ਆਪਾਂ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੇ ਕੇਕ ਜ਼ਰੂਰ ਵੱਡੇ ਵੱਡੇ ਕੱਟ ਲੈਂਦੇ ਹਾਂ, ਪਰ ਉਹਨਾਂ ਦੀ ਸੋਚ ਤੇ ਨਹੀਂ ਚੱਲਦੇ। ਸਾਡੀ ਦੇਖੋ, ਕਿਸੇ ਦੀ ਵੱਡੀ ਗੱਡੀ ਦੇਖ ਕੇ, ਕਿਸੇ ਦੀ ਜੇਬ ਵੱਡੀ ਦੇਖ ਕੇ ਤੁਸੀਂ ਐਵੇਂ ਫੁੱਲੀ ਜਾਂਦੇ ਹੋ, ਉਹ ਤੁਹਾਨੂੰ ਕਿਸੇ ਨੇ ਕੁਛ ਨਹੀਂ ਦੇਣਾ। ਜੇ ਕੋਈ ਲੀਡਰ ਬਣ ਗਿਆ ਨਾ, ਉਹਨੇ ਜਨਤਾ ਬਾਰੇ ਨਹੀਂ ਸੋਚਣਾ। ਜਦੋਂ ਇੰਨੇ ਸਾਲ ਤੋਂ ਨਹੀਂ ਸੋਚਿਆ ਤਾਂ ਹੁਣ ਕੀ ਸੋਚੂਗਾ? ਇਹ ਵੀ ਇੱਕ ਹੁੰਦਾ ਕਿ ਇਹ ਇਲਾਕਾ ਪੰਥਕ ਹੈ। ਮੈਂ ਕਹਿੰਦਾ ਪੰਥ ਨੂੰ ਵੋਟ ਪਾਓ, 1000 ਵਾਰੀ ਪਾਓ, ਵਾਰੇ ਵਾਰੇ ਜਾਓ, ਪਰ ਆਹ ਇੱਕ ਸਾਲ ਤੁਸੀਂ ਮੈਨੂੰ ਦੇ ਕੇ ਦੇਖੋ। ਜੇ ਇੱਕ ਸਾਲ ਦਾ ਮੈਂ 10 ਸਾਲ ਨਾ ਬਣਾ ਤੇ, ਤੇ ਨੀਟੂ ਮੇਰਾ ਨਾਮ ਨਹੀਂ।
ਜੀ।
ਔਰ ਮੈਂ ਜੇ ਗੱਲ ਕਰੀਏ ਭਾਈ ਅੰਮ੍ਰਿਤਪਾਲ ਨੂੰ, ਮੈਂ ਬਹੁਤ ਮੰਨਦਾ ਜੀ, ਫੋਲੋ ਕਰਦਾ ਉਹਨਾਂ ਨੂੰ ਮੈਂ, ਕਿ ਮੈਂ ਉਹਨਾਂ ਦਾ ਫੈਨ ਹਾਂ ਜੀ। ਕਿਉਂ ਫੈਨ ਹਾਂ? ਕਿ ਸੰਵਿਧਾਨ ਦੇ ਵਿੱਚ ਇੱਕ ਰਿਕਾਰਡਿੰਗ ਆਇਆ ਸੀਗਾ ਵੀ ਜੇਲ੍ਹ 'ਚ ਬੈਠੇ ਬੰਦੇ ਵੀ, ਜੇਲ੍ਹ ਵਿੱਚ ਜਾ ਕੇ ਵੀ ਬੰਦਾ ਇਲੈਕਸ਼ਨ ਲੜ ਸਕਦਾ। ਉਹਨਾਂ ਨੇ ਉਹ ਗੱਲ ਨੂੰ ਫੋਲੋ ਕੀਤਾ ਤੇ ਇਲੈਕਸ਼ਨ ਲੜੇ ਤੇ ਜਿੱਤ ਗਏ। ਅੱਜ ਭਾਈ ਅੰਮ੍ਰਿਤਪਾਲ ਜਿਹੜੇ ਜਿੱਤੇ ਆ, ਲੱਖ ਲੱਖ ਵਧਾਈ ਉਹਨਾਂ ਨੂੰ। ਪਰ ਉਹਨਾਂ ਨੇ ਸਾਡੇ ਸੰਵਿਧਾਨ ਨੂੰ ਪਹਿਲ ਦਿੱਤੀ ਤੇ ਅਸੀਂ ਹੁਣ ਭਾਈ ਅੰਮ੍ਰਿਤਪਾਲ ਜੀ ਨੂੰ ਪਹਿਲ ਦੇ ਦਿੱਤੀ। ਵੀ ਇਹ ਹੁੰਦਾ ਪਿਆਰ, ਇਹ ਨਹੀਂ ਹੁੰਦਾ ਵੀ ਆਪਾਂ ਇੱਕ ਪਾਸੇ ਸਾਜ਼ਿਸ਼ਾਂ ਰਚੀਏ, ਦੂਜੇ ਪਾਸੇ ਸਾਡੇ ਸੰਵਿਧਾਨ ਨੂੰ ਖਤਮ ਕੀਤਾ ਜਾਵੇ, ਸਾਡੇ ਜਿਹੜੇ ਐਸਸੀ ਸਮਾਜ ਨੂੰ ਟਾਰਗੇਟ ਕੀਤਾ ਜਾਵੇ। ਅਸੀਂ ਕਦੇ ਵੀ ਗੱਲ ਨਹੀਂ ਬਰਦਾਸ਼ਤ ਕਰਦੇ। ਮੈਂ ਆਪਣੇ ਸਮਾਜ ਦਾ ਬੰਦਾ, ਮੇਰੇ ਸਮਾਜ ਦੇ ਬੰਦੇ ਅੱਗੇ ਲੱਗਣ, ਮੈਂ ਪਿੱਛੇ ਹੋ ਜਾਊਂਗਾ। ਮੈਂ ਆਪਣੇ ਸਮਾਜ ਦੇ ਬੰਦਿਆਂ ਨੂੰ ਉੱਚਾ ਦੇਖਣਾ ਚਾਹੁੰਦਾ ਕਿ ਜਿਹਨਾਂ
ਰਾਜਾ ਵੜਿੰਗ ਜੀ ਨੇ ਮਾਫੀ ਮੰਗ ਲਈ ਹੈ, ਹੁਣ ਆਪਾਂ ਉਹਨਾਂ ਨੂੰ ਮਾਫ ਕਰ ਦਈਏ, ਕੀ ਕਹਿਣਾ ਚਾਹੋਗੇ? ਉਹਨਾਂ ਮਾਫੀ ਮੰਗ ਲਈ।
ਇਦਾਂ ਨਹੀਂ ਹੁੰਦਾ, ਦੇਖੋ, ਤੁਸੀਂ ਸਿੱਧੀਆਂ ਇਦਾਂ ਕਹਿ ਸਕਦੇ ਵੀ ਜ਼ਮੀਨੀ ਪੱਧਰ ਤੋਂ ਉੱਠੇ, ਇੱਕ ਕਿਸਾਨ ਪਰਿਵਾਰ ਚੋਂ ਤੇ ਐਡੇ ਵੱਡੇ ਮੰਤਰੀ ਬਣੇ, ਗ੍ਰਹਿ ਮੰਤਰੀ ਬਣੇ ਜੀ, ਤੁਸੀਂ ਵੀ ਇਦਾਂ ਕੋਸ਼ਿਸ਼ ਕਰੋ ਸਾਰੇ ਜਣੇ।
ਜੀ। ਜੀ, ਜੀ। ਜੀ, ਜੀ।
ਇਹ ਇਦਾਂ ਕਹਿ ਦਿੰਦੇ, ਇਹਨਾਂ ਨੇ ਤਾਂ ਸਿੱਧਾ ਤੀਰ ਮਾਰਿਆ, ਜਿੱਦਾਂ ਕਿ ਮਤਲਬ ਕਿ ਇਹਨਾਂ ਨੇ ਸਾਡੇ ਸਮਾਜ ਨੂੰ ਟਾਰਗੇਟ ਕਰਨਾ ਸੀ।
ਜੀ, ਜੀ।
ਬੜਾ ਦੁੱਖ ਲੱਗਾ ਸਾਡੇ ਸਾਰੇ ਲੋਕਾਂ ਨੂੰ। ਚਲੋ ਜੇ ਸਮਾਜ ਮਾਫ ਕਰ ਦੇਗਾ ਤਾਂ ਅਸੀਂ ਕੌਣ ਨੇ? ਸਾਡਾ ਸਮਾਜ ਬੜਾ ਦਿਆਲੂ ਆ, ਬੜਾ ਕਿਰਪਾਲੂ ਆ। ਇਹ ਝੱਟ ਹੀ ਮਾਫ ਕਰ ਦਿੰਦਾ, ਕਹਿੰਦਾ ਛੱਡ ਯਾਰ, ਉਹਨੇ ਮਾਫੀ ਮੰਗ ਲਈ ਹੈ ਤੇ ਮਾਫ ਕਰ ਦਿਓ। ਇਹ ਸਾਡਾ ਸਮਾਜ ਉਹ ਨਹੀਂ ਹੈਗਾ ਕਿ ਅੜ ਜਾਂਦਾ ਕਿ ਨਹੀਂ ਜੀ, ਇਹਨੂੰ ਅਸੀਂ ਵੱਢ ਕੇ ਸਾਹ ਲਵਾਂਗੇ, ਇਹਨੂੰ ਮਾਰ ਕੇ ਨਹੀਂ। ਸਾਡੇ ਸਮਾਜ, ਵਾਲਮੀਕ ਸਮਾਜ, ਗੁਰੂ ਰਵਿਦਾਸ ਸਮਾਜ ਦੇ ਵਿੱਚ ਬੜੇ ਸ਼ਾਂਤ ਬੰਦੇ ਆ, ਮਾਫ ਕਰਨ ਵਾਲੇ ਬੰਦੇ ਆ, ਰੱਬ ਰੂਪ ਬੰਦੇ ਆ।
ਜੀ, ਜੀ।
ਔਰ ਇਹ ਸਾਡੇ ਸਮਾਜ ਨੂੰ ਜਿਹੜਾ ਬੰਦਾ ਟਾਰਗੇਟ ਕਰਦਾ ਨਾ, ਮੈਂ ਉਹਨੂੰ ਇੱਕ ਗੱਲ ਕਹਿਣਾ ਚਾਹੁੰਦਾ, ਪਲੀਜ਼ ਨਾ ਟਾਰਗੇਟ ਕੀਤਾ ਜਾਵੇ, ਨਹੀਂ ਤੇ ਮੈਂ ਜੁੱਤੀਆਂ ਬੜੀਆਂ ਮਾਰੂੰਗਾ ਤੁਹਾਡੇ ਸਿਰਾਂ ਵਿੱਚ।
ਜਿਹੜਾ ਮਰਜ਼ੀ ਹੋਵੇ, ਜਿਹੜਾ ਸਾਡੇ ਸਮਾਜ ਟਾਰਗੇਟ ਕਰੇਗਾ, ਸਾਡਾ ਕੱਟੜ ਦੁਸ਼ਮਣ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਨੀਟੂ ਸ਼ਟਰਾਂ ਵਾਲੇ।